ਘੁੱਟ ਤਾਂ ਖੜਾ ਕਰ ਵਧੀਆ।
ਕਿਵੇਂ ਤਾਂ?
ਠੀਕ ਹੈ ਵੀਰੇ, ਕਿਵੇਂ ਆ?
ਵਧੀਆ। ਪਹਿਲਾਂ ਮੈਂ ਗਿਆ ਸੀ ਕੱਲ, ਕੱਲ ਤੂੰ ਗਿਆ ਹੋਇਆ ਡੱਬਵਾਲੀ ਮੰਡੀ।
ਆ ਕੱਲ ਮੰਡੀ ਗਿਆ ਸੀਗਾ ਮੈਂ, ਹਾਂ।
ਤੇ ਹੁਣ ਮੈਂ ਘਰੇ ਪੁੱਛਿਆ ਸੀ, ਹੁਣ ਕਹਿੰਦਾ ਵੀ ਖੇਤ ਗੇੜਾ ਮਾਰਨ ਗਿਆ ਹੋਇਆ।
ਮੈਂ ਗੇੜਾ ਜਾ ਮਾਰਨ ਆ ਗਿਆ। ਇੱਥੇ ਅਮਰੂਦਾਂ ਦੇ ਬੂਝੇ 'ਚ ਪਾਣੀ ਜਾ ਕੇ ਗਿਆ, ਉਹਨਾਂ ਨੂੰ ਪਾਣੀ ਜਾ ਕਰ ਦੇ ਉਧਰ ਘੁੱਟ ਆ ਖਾਲ ਚੋਂ ਮੈਂ ਛੱਡ ਦੇ ਉੱਪਰ, ਇਹ ਪਾਣੀ ਜਾ ਪਾਸ ਦਿੱਤਾ ਉਹਨਾਂ ਨੇ ਖਰ।
ਅੱਛਾ।
ਹਾਂ, ਕਿਵੇਂ, ਖੈਰ ਨਹੀਂ ਸੀ?
ਖੈਰ ਤਾਂ ਕਾਹਦੀ ਆ ਤਾਇਆ।
ਕੀ ਗੱਲ ਆ?
ਹੁਣ ਕਦੋਂ ਮੈਂ ਗੱਲ ਦੱਸਦਾ ਨਾ, ਮਹੀਨਾ ਹੋ ਗਿਆ ਕੁੜੀ ਨੂੰ ਬੈਠੀ ਨੂੰ ਘਰੇ।
ਅੱਛਾ।
ਤੇ ਮਾਂ ਨੂੰ ਮੈਂ ਤੇ ਬੰਟੂ ਬਥੇਰਾ ਸਮਝਾ ਕੇ ਥੱਕ ਗਏ। ਠੀਕ ਆ, ਸਾਡੇ ਤਾਂ ਪੈਂਦੀ ਆ ਉਹ ਗਲ। ਤੇ ਕਹਿੰਦੀ ਆ ਵੀ ਤੂੰ ਐਂ ਕਰਕੇ ਵੀ ਕੁੜੀ ਨੂੰ ਕਿੱਥੋਂ ਤੋਰਦੀ, ਪ੍ਰਾਹੁਣਾ ਘਰੇ ਆ ਕੇ ਪਹਿਲਾਂ ਮਾਫੀ ਮੰਗ ਕੇ ਜਾਵੇ। ਅਸੀਂ ਇਹ ਕਹਿੰਦੇ ਵੀ ਕੀ ਪਤਾ ਵੀ ਆਪਣੀ ਕੁੜੀ ਦਾ ਕਸੂਰ ਹੋਵੇ ਕੋਈ, ਉਹਦਾ ਗੱਲ ਤੇ ਨਹੀਂ ਆਉਂਦੀ।
ਦਿਮਾਗ ਕਰ ਲਿਆ ਬੁੜੀਆਂ ਦਾ, ਇਹੀ ਗੱਲ, ਕਿਤੇ ਪ੍ਰਾਹੁਣੇ ਮਾਫੀਆਂ ਮੰਗਣ ਵਾਸਤੇ ਹੁੰਦੇ ਭਲਾ।
ਹਾਂ।
ਇਹਦੇ ਪਾਗਲ ਲੱਗੀ।
ਵੀ ਮੈਂ ਆਖੀ ਨਾ ਵੀ ਆਪਾਂ ਧੀ ਵਾਲੇ ਭਈ ਆਪਾਂ ਨੂੰ ਤਾਂ ਨੀਵਾਂ ਹੋਣਾ ਪਊਗਾ।
ਧੀ ਵਾਲੇ ਦਾ ਨੀਵਾਂ ਹੀ ਹੁੰਦਾ ਪੁੱਤ ਹਮੇਸ਼ਾ, ਕਿਵੇਂ ਵੀ ਆ, ਚਲੋ ਕੋਈ ਮਾੜੀ ਮੋਟੀ ਗੱਲਬਾਤ ਹੋਈ, ਉਹੀ ਜਾ ਕੇ ਕਹਿ ਕਹਾਈ ਕਰ ਦਾਂਗੇ, ਮੈਂ ਵਗ ਜੂੰਗਾ ਤਾਂ ਕੀ ਆ।
ਹਾਂ, ਪਤਾ ਤਾਂ ਲੱਗੇ ਕੋਈ ਗੱਲ ਵੀ ਉਹ ਪ੍ਰਾਹੁਣਾ ਦੇ ਫੋਨ ਨਹੀਂ ਕਰਦਾ, ਫਲਾਨਾ ਨਹੀਂ ਕਰਦਾ।
ਕੋਈ ਗੱਲ ਪਤਾ ਤਾਂ ਲੱਗੇ।
ਮੈਂ ਕੁੜੀ ਨੂੰ ਆਖਿਆ ਤੂੰ ਫੋਨ ਕਰ ਲੈ ਵੀ ਜੇ ਨਹੀਂ ਪ੍ਰਾਹੁਣਾ ਫੋਨ ਕਰਦਾ। ਮੈਂ ਕਹਿੰਦੀ ਬਾਈ ਕਿਉਂ ਫੋਨ ਕਰਾਂ, ਫਲਾਨਾ ਕਰਦਾ, ਤੂੰ ਤਾਂ ਮੈਨੂੰ ਰੋਟੀ ਦੇਣ ਤੋਂ ਰੋਕਦਾ, ਫਲਾਨਾ ਕਰਦਾ, ਸੌ ਕੁਛ ਕੁੜੀ ਬੋਲਦੀ ਹੈ।
ਤੇ ਤੂੰ ਗੱਲ ਕਰ ਲਾ, ਤੂੰ ਕਰੀ ਨੀ ਗੱਲ?
ਕਰੀ ਸੀ, ਮਾਂ ਨਾਲ ਰੋਜ਼ ਮੱਥਾ ਮਾਰਦਾ, ਕੁੜੀ ਨਾਲ ਮੱਥਾ ਮਾਰਦਾ, ਸਾਡੀ ਤਾਂ ਗੱਲ ਹੀ ਨਹੀਂ ਸੁਣਦੀਆਂ। ਮੈਂ ਤੇ ਬੰਟੂ ਤੇ ਦੋਨਾਂ ਦੀ ਤਾਂ ਕਰਕੇ ਤੇਰੇ ਕੋਲੇ ਆਇਆ।
ਚੱਲ ਮੈਂ ਆਉਣਾ ਘਰੇ, ਮੈਂ ਸਮਝਾਉਣਾ ਉਹਨੂੰ ਤੇਰੀ ਬੇਬੇ ਨੂੰ।
ਤੂੰ ਜਾਈਂ ਘਰੇ ਤੇ ਮੈਂ ਤਾਂ ਜਾਣਾ ਖੇਤ।
ਚੱਲ ਕੋਈ ਨੀ, ਮੈਂ ਜਾ ਕੇ ਮੈਂ ਕਰਕੇ ਆਉਣਾ ਗੱਲਬਾਤ।
ਜੇ ਅਸੀਂ ਕੋਲੇ ਖੜੇ ਹੋਈਏ ਫਿਰ ਵੱਧ ਵੱਧ ਬੋਲਣਗੀਆਂ।
ਉਹ ਫਿਰ ਆਖਣਗੇ ਖਾਉਣੀ ਆਪਣੇ ਤਾਏ ਨੂੰ ਇਹਨਾਂ ਨੇ ਸਿਖਾਤਾ।
ਹਾਂ, ਹਾਂ।
ਕੋਈ ਨੀ, ਮੈਂ ਜਾਣਾ, ਮੈਂ ਕਰੂੰਗਾ ਫਿਰ ਢੰਗ ਨਾਲ ਗੱਲ ਕਰ ਲੂੰ ਮੈਂ।
ਹਾਂ, ਹਾਂ।
ਕੋਈ ਵਿਚਾਰ ਕਰਕੇ ਸੋਚ ਕੇ ਵੀ ਕਿਵੇਂ ਕੀ ਕਰਨਾ ਮੈਂ।
ਹੋਰ ਫਿਰ ਤੈਨੂੰ ਪਤਾ ਬਾਕੀ ਤੂੰ ਹੀ, ਤੈਨੂੰ ਤਾਂ ਹੁਣ ਤੇਰੀ ਤਾਂ ਮਾੜੀ ਮੋਟੀ ਝੇਪ ਜੇ ਮੰਨਦੇ ਆ।
ਨਾ ਕੋਈ ਨੀ, ਕੋਈ ਨੀ, ਮੈਂ ਕਰਦਾ ਗੱਲਬਾਤ।
ਕੁੜੀ ਦਾ ਤੇਰੀ ਦਾ ਕੰਮ ਆ ਕੋਈ, ਐ ਤਾਂ ਹੈ ਨਹੀਂ ਇਹ।
ਨਹੀਂ, ਨਹੀਂ, ਐ ਨਹੀਂ ਕਿ ਧੀ ਪੁੱਤ ਐ ਬਾਹੀ ਜਾਂਦਾ ਘਰੇ। ਕੋਈ ਮਾੜਾ ਮੋਟਾ ਜਿਹਾ ਰੋਸ ਵਾਸ ਹੈ, ਕੋਈ ਗੱਲਬਾਤ ਹੈ, ਉਹ ਜੀ ਕਹੀ ਕਰਿਆ ਹੀ ਜਾਊਗੀ। ਜੇ ਪ੍ਰਾਹੁਣੇ ਦਾ ਕਸੂਰ ਹੈ ਉਹਨੂੰ ਕਿਹਾ ਜਾਊਗਾ, ਜੇ ਕੁੜੀ ਦਾ ਕਸੂਰ ਹੈ ਤਾਂ ਕੁੜੀ ਨੂੰ ਵੀ ਕਹਿ ਦਿਆਂਗੇ ਆਪਾਂ।
ਠੀਕ ਹੈ।
ਜੇ ਆਪਾਂ ਆਪਦੇ ਧੀ ਪੁੱਤ ਨੂੰ ਆਪ ਕਹਾਂਗੇ ਪੁੱਤ, ਫੇਰ ਧੀਆਂ ਵੱਸਦੀਆਂ ਹੁੰਦੀਆਂ।
ਸਹੀ ਗੱਲ ਹੈ।
ਐ ਨਹੀਂ ਧੀਆਂ ਵੱਸਦੀਆਂ ਹੁੰਦੀਆਂ ਲੜਾਈ ਕਰਕੇ।
ਠੀਕ ਹੈ।
ਹਾਂ।
ਚੰਗਾ ਤਾਂ ਜਾਈਂ ਫਿਰ ਮੈਂ।
ਮੈਂ ਕੋਈ ਨਹੀਂ ਜਾ ਕੋਲ ਦੇਖ ਲੈ ਗੱਲਾਂ ਕਰੇਗੀ।
ਆ ਬੈਠਾ, ਕਰਦਾ ਗੱਲ। ਹੈਪੀ।
ਕਿਵੇਂ ਬੰਟੂ?
ਉਹ ਠੀਕ ਆ। ਮੈਂ ਤੈਨੂੰ ਐਂ ਪੁੱਛਦਾ ਸੀਗਾ, ਫਿਰ ਕੀਤੀ ਸੀ ਤਾਏ ਕੋਲ ਗੱਲ ਉਹ?
ਤਾਏ ਕੋਲ ਤਾਂ ਮੈਂ ਗੱਲ ਕਰ ਆਇਆ ਸੀ।
ਕੀ ਕਹਿੰਦਾ ਫਿਰ?
ਤਾਏ ਨੂੰ ਸਾਰੀ ਗੱਲ ਮੈਂ ਦੱਸਤੀ ਸੀ।
ਹਾਂ।
ਮੈਂ ਅੱਜ ਦਾ ਮੱਥਾ ਮਾਰ ਮਾਰ ਥੱਕ ਗਏ ਭਰਾਵਾ ਤਾਇਆ, ਤੇ ਹੈਗੀ ਇਹ ਚ ਬੇਇੱਜ਼ਤੀ ਹੈ, ਠੀਕ ਹੈ ਨਾ? ਤੇ ਹੁਣ ਮਾਂ ਨੂੰ ਬਾਹਲਾ ਕੁਛ ਕਹਿਣਾ ਫਿਰ ਤਾਂ ਸਾਡੀ ਤਾਂ ਗੱਲ ਨਹੀਂ ਮੰਨਦੀ। ਜੇ ਤੂੰ ਸਾਡਾ ਇੱਕ ਇਹ ਕੰਮ ਕਰਦੇ, ਤੂੰ ਮਾੜਾ ਮੋਟਾ ਇਹਨਾਂ ਨਾਲ ਗੱਲ ਕਰਕੇ ਕੁੜੀ ਨੂੰ ਤੋਰ ਦੇ।
ਤੇ ਤੂੰ ਮਹਾ ਮਾਤਾ ਕੋਲੇ ਜਾ ਕੇ ਆ, ਠੀਕ ਆ? ਤੇਰੇ ਅੱਖ ਲੱਗ ਜੂ ਤੇ ਇੱਥੋਂ ਆਏ ਮਾੜਾ ਮੋਟਾ ਡਰਦੀ ਆ ਸਾਤੋਂ ਤਾਂ, ਸਾਨੂੰ ਤਾਂ ਚੱਕ ਚੱਕ ਪੈਂਦੀ ਆ ਸਾਡੇ ਮਗਰ ਤਾਂ।
ਉਹੀ ਗੱਲ ਆ, ਚਾਰੇ ਚੱਕ ਕੇ ਪੈਂਦੀ ਆ।
ਹੂੰ।
ਮੈਂ ਵੀ ਇਹੀ ਸੋਚੀ ਜਾਂਦਾ ਸੀ ਯਾਰ, ਮੈਂ ਤਾਂ ਹੀ ਆਇਆ ਸੀਗਾ।
ਹੂੰ।
ਮੈਂ ਕਿਹਾ ਯਾਰ ਵੀ ਜੇ ਤਾਂ ਤਾਏ ਨਾਲ ਗੱਲ ਹੁੰਦੀ ਐ, ਤਾਇਆ ਨਿਬੇੜ ਲੂਗਾ, ਘਰੇ ਲੱਗ ਜੂ ਪਤਾ ਹਨਾ।
ਹੂੰ।
ਭਾਬੀ ਨੂੰ ਪੁੱਛ ਲਾਂਗੇ ਵੀ ਆਇਆ ਸੀ ਕਿ ਨਹੀਂ ਆਇਆ ਸੀ। ਨਹੀਂ ਭਰਾ, ਫਿਰ ਐਂ ਕਰਦੇ ਆ, ਜਾਂ ਤੂੰ ਜਾਂ ਮੈਂ ਟਾਈਮ ਕੱਢ ਕੇ ਆਪਾਂ ਨਾ ਕੁੜੀ ਦੇ ਸਹੁਰੇ ਜਾ ਕੇ ਆਉਨੇ ਆ। ਹੁਣ ਜਦੋਂ ਯਾਰ ਗੱਲਬਾਤ ਨਾ ਕਰਾਂਗੇ, ਹੁਣ ਉਹੀ ਗੱਲ ਆ, ਪਤਾ ਕਿ ਨਿਬੜੂਗਾ ਕੀ, ਨਾਲੇ ਉਹ ਕਿੰਨਾ ਕੁ ਚਿਰ ਬਿਠਾਈ ਰੱਖਾਂਗੇ ਘਰੇ।
ਮੈਂ ਸਾਰਾ ਕੁਝ ਕਹਿਤਾ ਤਾਏ ਨੂੰ, ਤਾਇਆ ਕਹਿੰਦਾ ਮੈਂ ਨਿਬੇੜਦਾ, ਨਿਬੇੜਦੇ ਕਿਉਂ ਨਹੀਂ ਕਹਿੰਦਾ ਤੂੰ? ਕੱਲ ਨੂੰ ਕੁਛ ਹੋਰ ਕਹਿਣਗੇ, ਕਹਿੰਦਾ ਕੁੜੀ ਦੇ ਕੋਈ ਕੀ ਪਤਾ ਆਪਣੀ ਕੁੜੀ ਚ ਕਸੂਰ ਹੋਵੇ, ਕਹਿੰਦਾ ਉਹ ਤਾਂ ਮਰੀ ਜਾਂਦੇ।
ਚੱਲ ਵਧੀਆ ਯਾਰ। ਉਹ ਉਹੀ ਗੱਲ ਆ, ਸਿਆਣਿਆਂ ਨੇ ਉਹੀ ਤਾਂ ਨਹੀਂ ਗੱਲ ਕਹੀ ਵੀ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਕਸੂਰ ਤਾਂ ਦੋਨਾਂ ਧਿਰਾਂ ਦਾ ਹੀ ਹੁੰਦਾ ਹੁੰਦਾ।
ਹੂੰ। ਹਾਂ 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 ਹਾਂ, ਮਾਂ ਤਾਂ ਇੱਕ ਗੱਲ ਤੇ ਰਟੀ ਪਈ ਹੈ, ਮਾਫੀ ਮੰਗੇ ਮਾਫੀ, ਮਾਫੀ ਕੋਈ ਗੱਲ ਤੇ ਮੰਗੀ ਜਾਂਦੀ ਹੁੰਦੀ ਐ ਥੋੜੀ ਮਾਫੀਆਂ ਮੰਗੀ ਜਾਂਦੀ।
ਉਹ ਯਾਰ ਮੇਰੀ ਗੱਲ ਸੁਣ, ਹੁਣ ਅਗਲਾ ਕਿਉਂ ਨਹੀਂ ਫੋਨ ਕਰਦਾ ਹੋਊਗਾ?
ਹੂੰ। ਹਾਂ
ਅਗਲੇ ਨੂੰ ਐ ਹੋਊਗਾ ਵੀ ਨਾਲੇ ਸਾਡੀ ਗਲਤੀ ਨਹੀਂ, ਨਾਲੇ ਅਸੀਂ ਨੀਵੇਂ ਹੋਈਏ। ਉਹ ਉਸੇ ਗੱਲ ਤੇ ਹੋਏ ਹੋਏ ਆ ਮੈਨੂੰ ਜਿੱਥੋਂ ਤੱਕ ਲੱਗਦਾ।
ਹਾਂ,
ਹੁਣ ਜੇ ਤਾਂ ਤਾਇਆ ਨਵੇੜਦਾ ਹੋਇਆ ਕੁਛ ਠੀਕ ਹੈ, ਨਹੀਂ ਭਰਾਵਾ ਫਿਰ ਮੈਂ ਤਾਂ ਨਾ ਕੱਢ ਕੇ ਟਾਈਮ ਜਾ ਕੇ ਆਉਂਗਾ ਪਿੰਡ ਉੱਥੇ ਤੇ ਪ੍ਰਾਹੁਣੇ ਨਾਲ ਗੱਲ ਕਰੂੰਗਾ, ਫੇਰ ਹੀ ਕੁਛ ਗੱਲਬਾਤ ਦਾ ਪਤਾ ਚੱਲੂਗਾ। ਜੇ ਉਹਦਾ ਮੂੰਹ ਸੁੰਘਾਂਗੇ, ਕੋਈ ਗੱਲਬਾਤ ਦੱਸਣਗੇ ਹਨਾ, ਫਿਰ ਘਰੇ ਦੱਸਾਂਗੇ, ਫਿਰ ਮਾੜਾ ਬੈਠ ਕੇ ਟਿਕਾਵਾਂਗੇ, ਪਤਾ ਵੀ ਲੱਗੂ ਗਲਤੀ ਹੈ ਕਿਹਦੀ।
ਪਤਾ ਕਿਹਦੀ ਹੈ, ਵੱਡੀ ਗੱਲ ਤਾਂ ਇਹੀ ਹੈ, ਇਹੀ ਤਾਂ ਨਹੀਂ ਪਤਾ ਲੱਗੀ ਜਾਂਦਾ ਵੀ ਕਿਹਦੀ ਗਲਤੀ ਹੈ।
ਹੁਣ ਤਾਂ ਉਹੀ ਗੱਲ ਕਿਹਦੀ ਨਹੀਂ ਆ। ਚੱਲ ਤਾਇਆ, ਮੈਂ ਵੀ ਇੱਧਰ ਨੂੰ ਹੀ ਆ ਗਿਆ ਸੀਗਾ, ਮੈਨੂੰ ਪਤਾ ਸੀਗਾ ਵੀ ਜੇ ਤਾਇਆ ਘਰੇ ਆਇਆ ਹੋ ਵੀ ਜੇ ਆਉਣ ਵਾਲਾ ਹੋਇਆ ਹਨਾ, ਮੈਂ ਇੱਥੋਂ ਕੁਛ ਬੋਲਿਆ ਜਾਊਗਾ ਮੁੜ ਕੇ ਮਾਂ ਦਾ ਤੈਨੂੰ ਪਤਾ ਹੀ ਹੈ।
ਹੂੰ।
ਤੇ ਰਹਿੰਦੀ ਗੱਲ ਨਾਲੇ ਮੈਂ ਇੱਕ ਹੋਰ
ਉਹ ਮੈਂ ਤਾਂ ਹੀ ਨਹੀਂ ਗਿਆ, ਮੈਂ ਤਾਂ ਇਹਨੂੰ ਆਖਿਆ ਤੂੰ ਇਕੱਲੇ ਹੀ ਜਾ ਕੇ ਆਈਂ, ਜੇ ਅਸੀਂ ਬਾਗੇ ਕੋਲੇ ਫਿਰ ਤਾਂ ਚੰਬਲ ਚੰਬਲ ਬੋਲਦੀ ਹੈ, ਵਰਨਾ ਸਾਨੂੰ ਕੋਈ ਬੋਲਣ ਦੇਵੇ ਕੁਛ।
ਉਹ ਕੋਈ ਗੱਲ ਆ, ਕੁੜੀ ਦੇ ਵੀ ਗਿੱਠ ਦੀ ਜ਼ਬਾਨ ਲੱਗੀ ਆ।
ਹੂੰ।
ਮੈਂ ਤਾਂ ਭਰਾਵਾ ਇੱਕ ਗੱਲ ਹੋਰ ਨਿਬੇੜਤੀ, ਮੈਂ ਤਾਂ ਮੀਤ ਨੂੰ ਲਾਤਾ ਫੋਨ, ਮੈਂ ਕਿਹਾ ਤੂੰ 4 ਦਿਨ ਹਾਈ ਨਾ, ਇਹ ਤੇਰੀ ਇਹਦੇ ਨਾਲ ਊਂ ਨਹੀਂ ਬਣਦੀ ਹੈਗੀ, ਮੁੜ ਕੇ ਉਹ ਦੇਖ ਲੈ ਕਲੇਸ਼ ਵੱਧ ਜੂਗਾ, ਮੈਂ ਤੂੰ ਉੱਥੇ ਬੈਠੀ ਰਹਿ, ਇੰਨੇ ਅਸੀਂ ਨਿਬੇੜਦੇ ਆ। ਉਹ ਯਾਰ ਗੱਲ ਇਹ ਨਹੀਂ ਹੈਗੀ ਵੀ ਉਹ ਇੱਥੇ ਬੈਠੀ ਕਿਉਂ ਹੈ, ਆਪਣਾ ਕਿਹੜਾ ਦੱਸ ਕਿ ਢੋਲ ਚੋਂ ਕਣਕ ਮੁੱਕ ਜੂਗੀ। ਗੱਲ ਤਾਂ ਗੱਲ ਦੀ ਹੈ ਵੀ ਯਾਰ ਕਹਿਣ ਦਾ ਮਤਲਬ ਹੁਣ ਵੀ ਜਦੋਂ ਆਪਾਂ ਵਿਆਹ ਤੀ ਕਰਤੀ, ਘਰ ਵਸਾਉਣਾ ਚਾਹੀਦਾ।
ਹੂੰ।
ਹੁਣ ਅਗਲਾ ਕਹੂਗਾ ਜੇ ਕਿਤੇ ਮੰਨ ਲਾ ਆਪਾਂ ਨੂੰ ਗੱਲ ਦਾ ਪਤਾ ਨਹੀਂ ਹਜੇ ਪੂਰੀ ਦਾ, ਅਗਲਾ ਕਹੂਗਾ ਨਾਲੇ ਤਾਂ ਕੁੜੀ ਦੀ ਗਲਤੀ ਸੀ, ਨਾਲੇ ਕੁੜੀ ਨੂੰ ਸ਼ਹਿ ਦਿੰਦੇ ਆ।
ਹੂੰ। ਹਾਂ
ਕਿਉਂ ਦੀਏ ਯਾਰ ਸ਼ਹਿ?
ਹਾਂ, ਔਖਾ ਹੁੰਦਾ ਪੁੱਠਾ ਨਾ ਬਈ, ਜਦੋਂ ਆਪਾਂ ਤਾਂ ਗੱਲ ਤਾਂ ਕਹਿੰਦੇ ਪਾਣੀ ਦਾ ਪਾਣੀ ਤੇ ਦੁੱਧ ਦਾ ਦੁੱਧ ਹੋ ਜੇ ਯਾਰ, ਸਿੱਧੀ ਗੱਲ ਹੈ।
ਆਪਾਂ ਤਾਂ ਉਹਨੂੰ ਕਵਾਂਗੇ ਜਿਹਦੀ ਗਲਤੀ ਹੋਈ। ਹਾਂ ਹੋ ਜੇ ਜੋ ਵੀ ਹੈ। ਨਾਲੇ ਯਾਰ ਜੇ ਇੱਕ ਟਾਈਮ ਆਪਣੀ ਕੁੜੀ ਦੀ ਗਲਤੀ ਵੀ ਹੋਊਗੀ ਹੈ ਜਾਂ ਅਗਲੇ ਦੀ ਵੀ ਗਲਤੀ ਹੋਊਗੀ, ਜਿੰਨਾ ਚਿਰ ਯਾਰ ਚਾਰ ਬੰਦੇ ਪੰਚਾਇਤ 'ਚ ਬਹਿ ਕੇ ਕੋਈ ਗੱਲ ਨਹੀਂ ਕਰਦੇ, ਕੋਈ ਰਾਹ ਹੀ ਨਹੀਂ ਪੈਣੀ ਗੱਲ ਯਾਰ।
ਹਾਂ, ਫੇਰ ਵੀ ਚਿਪਣਾ ਪਊ ਬੰਟੂ ਆਪਾਂ ਨੂੰ।
ਗੱਲ ਜੇ ਚਾਰ ਬੰਦੇ ਇਕੱਠੇ ਹੋਣਗੇ ਫੇਰ ਗੱਲ ਇਕੱਠੀ ਤੁਰੂਗੀ।
ਯਾਰ ਚੱਲ ਜੇ ਪ੍ਰਾਹੁਣੇ ਨੇ ਕੋਈ ਮਾੜਾ ਮਾੜਾ ਕੁਛ ਕਹਿ ਵੀ ਦਿੱਤਾ, ਕੋਈ ਗੱਲ ਨਹੀਂ, ਫਿਰ ਵੀ ਚਿਪਣਾ ਤਾਂ ਪਊ ਵੀ, ਜੇ ਕੁੜੀ ਵਸਾਉਣੀ ਹੈ ਪਿੰਡ ਜੇ ਕੁੜੀ ਨੇ ਵਸਣਾ ਫਿਰ ਤਾਂ ਸਾਰਾ ਕੁਝ ਹੀ ਝੱਲਣਾ ਪੈਂਦਾ ਹੁੰਦਾ।
ਹਾਂ ਚੇਪਣਾ ਦਾ ਪਊਗਾ ਹੀ ਯਾਰ, ਹੁਣ ਚੱਲਣਾ ਪਊਗਾ। ਨਾਲੇ ਮੁੱਕਦੀ ਗੱਲ ਤਾਂ ਇਹ ਯਾਰ, ਜਿੱਥੇ ਦੋ ਭਾਂਡੇ ਹੋਣਗੇ ਉੱਥੇ ਖੜਕਣਗੇ।
ਹੂੰ।
ਆ ਤੇਰੀ ਹਰਪ੍ਰੀਤ ਨਾਲ ਨਹੀਂ ਹੁੰਦੀ ਕਿ ਮੇਰੀ ਮੀਤ ਨਾਲ ਨਹੀਂ ਲੜਾਈ ਹੁੰਦੀ, ਐ ਤਾਂ ਹੁਣ ਮਾੜਾ ਮਾੜਾ ਚੱਲਦਾ ਆ।
ਹਾਂ, ਬਸ ਫਿਰ ਵੱਡੀ ਗੱਲ ਇਹ ਹੈ,
ਮੇਰੀ ਗੱਲ ਸੁਣ ਲੈ, ਹੁਣ ਉਦੋਂ
ਜੇ ਹੁਣ ਮਾਂ ਪਿਓ ਸ਼ਾਹ ਦੇਣ ਲੱਗ ਜਾਣਗੇ ਫੇਰ ਗੱਲ ਨਹੀਂ ਚੱਲਦੀ ਹੁੰਦੀ।
ਗੱਲ ਨਹੀਂ ਆ, ਮੇਰੀ ਗੱਲ ਸੁਣ, ਜਦੋਂ ਹੁਣ ਉਦੋਂ ਤੇਰਾ ਪੈਗ ਲੱਗਿਆ ਸੀ, ਉਹਨਾਂ ਦੇ ਵਿਆਹ ਤੋਂ ਆਇਆ ਸੀਗਾ, ਉਹ ਰਾਤ ਨੂੰ ਤੂੰ ਹਰਪ੍ਰੀਤ ਨੂੰ ਇੰਨਾ ਬੋਲਿਆ, ਥੱਪੜ ਮਾਰਤਾ ਗਿਆ, ਚੱਲ ਮੀਤ ਵਰਗੇ ਨੇ ਮੈਂ ਛਡਾਤਾ, ਉਹ ਕਿਹੜਾ ਤੜਕੇ ਰੁੱਸ ਕੇ ਪੇਕੇ ਵਾਗੀ ਸੀ।
ਹੂੰ। ਹੂੰ। ਹੂੰ।
ਹੁਣ ਇੰਨਾ ਕੁ ਤਾਂ ਮਾੜਾ ਮੋਟਾ ਚੱਲਦਾ ਰਹਿੰਦਾ।
ਪੇਕੇ ਵਗ ਗਈ ਤੜਕੇ ਬੰਦਾ, ਮੈਂ ਉਹ ਮਾਫੀ ਮੰਗ ਲਈ ਯਾਰ, ਗੱਲ ਨਿਬੜ ਗਈ, ਇਹ ਗੱਲ ਕੀ ਹੈ?
ਉਹ ਯਾਰ ਮੀਆਂ ਮੀਆਂ ਬੀਬੀ ਦੀ ਇਹੀ ਤਾਂ ਗੱਲ ਹੁੰਦੀ ਹੈ।
ਹੂੰ। ਹੂੰ।
ਪਰ ਉਹੀ ਗੱਲ ਆ, ਜਦੋਂ ਹੁਣ ਕੀ ਪਤਾ ਕਿਹਦੇ ਧੌਣ ਚ ਕਿੱਲਾ ਹੈ, ਪਤਾ ਨਹੀਂ ਪ੍ਰਾਹੁਣੇ ਦੇ ਆ, ਪਤਾ ਨਹੀਂ ਇਹਦੇ, ਇਹ ਤਾਂ ਜਾ ਕੇ ਪਤਾ ਲੱਗੂਗਾ।
ਚੱਲ ਮੈਂ ਘਰ ਨੂੰ ਜਾਣਾ ਯਾਰ।
ਚੱਲ ਕੋਈ ਨਾ।
ਮੂੰਹ ਸੁੰਘਦੇ ਜਾ ਕੇ ਵੀ ਆਏ ਕਿ ਨਹੀਂ ਆਏ।
ਕੋਈ ਨਾ, ਮੈਂ ਵੀ ਆਉਣਾ, ਮੈਂ ਲਸਣ ਜੀ ਗੁੱਟਦਾ ਨਾ, ਪਾਣੀ ਧਾਣੀ ਲਾ ਦਾਂ, ਫਿਰ ਇਹਦਾ ਵਿੱਚ ਹੀ ਰਹਿ ਜੂ ਯਾਰ।
ਫਿਰ ਹੁਣ ਮੈਂ ਘਰੇ ਵੀ ਕੀ ਕਰੂੰਗਾ ਫਿਰ, ਲਸਣ ਗੁੱਟ ਦੇਣਾ, ਇੱਥੇ ਕੱਲਾ ਖਪੀ ਜਾਏਗਾ।
ਚੱਲ ਫਿਰ ਗੁੱਟ ਕੇ ਫੇਰ ਹੀ ਚੱਲਾਂਗੇ ਘਰੇ।
ਹੋਰ।
ਉਹ ਕਿਵੇਂ ਭਰਜਾਈ ਐ ਬੈਠੇ ਹੋਰ ਜੰਮੂ ਘਰੇ, ਜਿਵੇਂ ਨੂੰਹਾਂ ਨੇ ਕੁੱਟੀ ਹੁੰਦੀ ਐ।
ਲੈ, ਊਂ ਹੀ ਬਹਿ ਗਈ। ਹੋਰ ਦੱਸੋ, ਠੀਕ ਠਾਕ ਹੋ?
ਠੀਕ ਠਾਕ ਹੈ, ਵਧੀਆ। ਤੂੰ ਦੱਸ ਕਿਵੇਂ, ਠੀਕ ਆ?
ਬਸ ਠੀਕ ਹੀ ਐ।
ਬੋਲੀ ਜੀ ਬੋਲੀ ਠੰਡੀ ਜੀ ਕੋਈ।
ਲੈ ਹੋਰ ਕੀ, ਹੁਣ ਕੋਠੇ ਤੇ ਚੜ੍ਹ ਕੇ ਨੱਚਣ ਲੱਗ ਜਾ ਵੀ ਮੇਰਾ ਜੇਠ ਆ ਗਿਆ।
ਲੈ, ਜੇਠ ਆ ਗਿਆ, ਜੇਠ ਬਣਾ ਦੇ। ਮੈਂ ਤਾਂ ਦਿਓਰ ਆ ਤੇਰਾ, ਜੇਠ ਕਿੱਥੋਂ ਲੱਗਾ ਬਣੀ ਜਾਂਦੀ ਆ, ਗਾਹਾਂ ਗਾਹਾਂ ਲੈ ਜਾਂਦੀ ਆ, ਵੱਡਾ ਜੇਠ ਬਣਾ।
ਮੈਨੂੰ ਤਾਂ ਬੇਬੇ ਕਹਿੰਦੀ ਹੁੰਦੀ ਸੀ ਸਾਡੀ ਕਿ ਵੱਡਾ।
ਬੇਬੇ ਕਹਿੰਦੀ ਹੁੰਦੀ ਸੀ, ਬੇਬੇ ਤੋਂ ਤੁਹਾਡਾ ਬੇਬੇ ਕਹਿੰਦੀ ਹੁੰਦੀ ਸੀ।
ਹਾਂ, ਊਂ ਹੀ ਛੋਟਾ ਬਣੀ ਜਾਂਦਾ।
ਛੋਟਾ ਬਣੀ ਜਾਂਦਾ।
ਹਾਂ, ਮੇਰੇ ਘਰ ਵਾਲੇ ਨੂੰ ਤਾਂ ਦਾੜ੍ਹੀ ਤੇਰੀ ਪਹਿਲੀ ਚਿੱਟੀ ਹੋਈ ਪਈ ਸੀ।
ਉਹ ਚਿੱਟੀ ਹੋਈ ਪਈ ਸੀ। ਚੱਲ ਇਹ ਤਾਂ ਛੱਡ ਹੋਰ ਗੱਲਾਂ ਤਾਂ ਸਾਰੀਆਂ।
ਹਾਂ।
ਠੀਕ ਹੈ, ਮੈਨੂੰ ਐਂ ਦੱਸ ਵੀ ਤੂੰ ਕਿੱਦੇ ਦੀ ਗੱਲ ਹੈ, ਤੂੰ ਮੇਰੇ ਕੋਲ ਇੱਕ ਵਾਰੀ ਵੀ ਨਹੀਂ ਫੁੱਟੀ ਗੱਲ, ਤੇ ਕੁੜੀ ਨੂੰ ਮਹੀਨਾ ਹੋ ਗਿਆ ਘਰੇ ਬੈਠੇ ਨੂੰ, ਮੈਨੂੰ ਤਾਂ ਹੁਣ ਵਿੜਕ ਆਈ ਹੈ, ਤੇ ਤੈਨੂੰ ਮਾੜਾ ਮੋਟਾ ਕੋਈ ਇਹ ਗੱਲ ਦਾ ਧਿਆਨ ਹੈ ਨਹੀਂ ਆਪਣਾ?
ਲੈ ਹੁਣ ਮੈਂ ਗਲ 'ਚ ਢੋਲ ਪਾ ਲਾਂ ਪਿੰਡ 'ਚ?
ਪਿੰਡ 'ਚ ਨਾ ਪਾ, ਤੂੰ ਮੇਰੇ ਕੋਲ ਤਾਂ ਫੁੱਟਦੀ।
ਤੇਰੇ ਕੋਲ, ਤੂੰ ਤਾਂ ਆਪ ਉਹਦੇ ਕੰਮਾਂ 'ਚ ਤੁਰਿਆ ਫਿਰਦਾ, ਕਿਤੇ ਦਾਬਾ ਵਾਲੀ ਮੰਡੀ ਤੇ ਵਗ ਜਾਣਾ, ਕਿਤੇ ਰਾਜਸਥਾਨ ਵਾਲੀ ਮੰਡੀ ਤੇ ਵਗ ਜਾਣਾ।
ਓ ਯਾਰ ਮੈਂ ਰਾਜਸਥਾਨ ਦੀ ਮੰਡੀ ਤੇ ਦਾਬਾ ਤੇ ਵਗ ਜਾਣਾ, ਜਵਾਕਾਂ ਦਾ ਤਾਂ ਮੈਂ ਖਿਆਲ ਰੱਖੂੰਗਾ ਹੀ। ਉਹਨਾਂ ਨੂੰ ਤਾਂ ਨਹੀਂ ਮੈਂ ਉਹ ਕਰਦਾ ਵੀ ਭੁੱਲਦਾ, ਜੇ ਹੁਣ ਤੱਕ ਪਹਿਲਾਂ ਦੇਖਦੇ ਹਾਂ ਕਰਕੇ ਸਾਰਾ ਕੁਝ
ਮੈਂ ਆਖਿਆ ਆਪੇ ਵਿੜਕ ਲੈ ਲੂਗਾ, ਪੁੱਛੂਗਾ ਵੀ ਕੁੜੀ ਕਿਵੇਂ ਆ ਗਈ।
ਤੂੰ ਕੁੜੀ ਨੂੰ ਤੋਰ, ਇਹ ਪੁੱਠੀਆਂ ਬਹਿਬਤਾਂ ਹੀ ਨਾ ਪੜ੍ਹਾਈ ਜਾ, ਮੈਨੂੰ ਪਤਾ ਲੱਗਾ ਤੇਰੀਆਂ ਗੱਲਾਂ ਦਾ ਵੀ।
ਲੈ।
ਮੈਂ ਜਾਣਦਾ ਤੈਨੂੰ ਵੀ।
ਮੈਂ ਪੁੱਠੀਆਂ ਬਹਿਬਤਾਂ ਕੀ ਪੜ੍ਹਾਈਆਂ?
ਹੋਵੇ ਤੂੰ ਮਹੀਨਾ ਹੋ ਗਿਆ ਬੈਠੇ ਨੂੰ, ਨਹੀਂ ਤੂੰ
ਜਾਂ ਫਿਰ ਹੁਣ ਧੀ ਨੂੰ ਪੇਕੇ ਹੁੰਦੇ ਜਾਂ ਸਹੁਰੇ ਹੁੰਦੇ, ਹੁਣ ਮੈਂ ਘਰੋਂ ਬਾਂਹ ਫੜ ਕੇ ਕਿੱਧਰ ਕੱਢ ਦਿਆਂ ਕੁੜੀ ਨੂੰ, ਜਦੋਂ ਕਹਿੰਦੀ ਮੈਂ ਜਾਂਦੀ ਨਹੀਂ।
ਜਾਂਦੀ ਕਿਉਂ ਨਹੀਂ? ਗੱਲ ਪੁੱਛ, ਸਾਰੀ ਬਾਤ ਪੁੱਛ ਕੇ ਆਪਾਂ ਜਾਈਏ, ਤੂੰ ਮੈਨੂੰ ਦੱਸਦੀ ਆਉ ਕਰੀ ਜਾਂਦੀ ਨਹੀਂ, ਐ ਕੰਮ ਸਰ ਜਾਂਦਾ ਹੁੰਦਾ, ਜਾਂਦੀ ਨਹੀਂ।
ਤੂੰ ਪੁੱਛ ਲਈ ਬਿਠਾ ਕੇ, ਮੈਂ ਤਾਂ ਹੁਣ ਗੋਡੇ ਲਾਉਣੀ ਪਊ ਮੈਨੂੰ ਤਾਂ, ਮਾਂ ਐ।
ਗੋਡੇ ਲਾਉਣੀ ਪਊਗੀ ਤੈਨੂੰ ਤਾਂ, ਮੈਂ ਜਾਣਦਾ ਤੈਨੂੰ।
ਲੈ।
ਤੇਰੇ ਸਾਰੀਆਂ ਬਹਿਬਤਾਂ ਤੇਰੇ 'ਚ ਹੀ ਨੇ।
ਜਾਣਨ ਨੂੰ ਮੈਂ ਕੀ ਕਰਤਾ?
ਹਾਂ, ਜਿਹਦੀ ਮਾਂ ਪੁੱਠੀਆਂ ਬਹਿਬਤਾਂ ਦੇ ਉਹਦਾ ਧੀ ਪੁੱਤ ਵੱਸਦਾ ਨਹੀਂ ਹੁੰਦਾ।
ਲੈ ਲੈ।
ਮੈਂ ਤੈਨੂੰ ਇਹ ਦੱਸ ਦਿੰਦਾ ਗੱਲ, ਕਿਤੇ ਬਣੀ ਫਿਰਦੀ ਉਹ ਗੱਲ।
ਕੰਨ ਭਰੇ ਤੇਰੇ ਤਾਂ।
ਕੰਨ ਭਰੇ ਨੇ ਮੇਰੇ, ਹਾਂ।
ਕਰੀਆਂ ਨਾ ਇੱਥੇ ਕਰੀਆਂ ਪਹਿਲਾਂ, ਨਾ ਮੈਂ ਧੀ ਨੂੰ ਸਿਖਾਈਆਂ।
ਧੀ ਨੂੰ ਸਿਖਾਈਆਂ, ਤੈਨੂੰ ਮਹੀਨਾ ਹੋ ਗਿਆ ਬਈ ਹਾਈ ਬੈਠੀ ਨੂੰ, ਜੇ ਨਾ ਸਿਖਾਈਆਂ ਹੁੰਦੀਆਂ ਮਹੀਨੇ ਦੀ ਬਾਹਰ ਆਉਂਦੀ।
ਤੇ ਫਿਰ ਮੈਂ ਬਾਂਹ ਘਰੇ ਹੁਣ ਜਦੋਂ
ਕੋਈ ਗੱਲ ਨਾ ਚੱਲਦੀ।
ਜਦੋਂ ਉਹਨੇ ਕਹਿਤਾ, ਕਹਿੰਦੀ ਮੈਂ ਜਾਂਦੀ ਨਹੀਂ ਅੱਗੇ।
ਜਾਂਦੀ ਨਹੀਂ, ਜਾਣ ਦਾ ਕਾਰਨ ਵੀ ਹੋਊ ਕੋਈ।
ਗਾਹਾਂ ਵੀ ਖੋਟ ਮੱਠ ਹੋਊਗਾ ਕੋਈ, ਉਹੀ ਗੱਲ।
ਫਿਰ ਉਹ ਗੱਲ ਪੁੱਛੀਏ ਕਾਰਨ ਵੀ ਕੀ ਕਾਰਨ।
ਤੈਨੂੰ ਦੱਸ ਦੂਗੀ, ਫਿਰ ਤੂੰ ਪੁੱਛ ਲਈ।
ਪੁੱਛ ਲਈ।
ਮੇਰੇ ਨਾਲ ਕਿਉਂ ਲੜਦਾ?
ਚੱਲ ਸੱਦ ਉਹਨੂੰ, ਬੋਲ ਮਾਰ ਫਿਰ ਉਹਨੂੰ ਮੇਰੇ ਕੋਲ।
ਮਨਪ੍ਰੀਤ।
ਹਾਂ ਮੰਮੀ।
ਉਰੇ ਆ। ਲੈ ਤੇਰਾ ਤਾਇਆ ਮੇਰੇ ਨਾਲ ਹੀ ਲੜੀ ਜਾਂਦਾ।
ਇਧਰ ਆ ਕੁੜੇ, ਲੈ ਪੀੜੀ ਫੁੱਟ। ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਠੀਕ ਠਾਕ ਵਧੀਆ।
ਕਿਵੇਂ, ਤਾਈ ਤੂਈ ਨਾਲ ਲੜ ਕੇ ਤਾਂ ਨਹੀਂ ਆਏ ਕਿਤੇ?
ਉਹ ਤਾਈ ਨਾਲ ਤਾਂ ਲੜ ਕੇ ਕੀ ਆਇਆ, ਮੈਨੂੰ ਐਂ ਦੱਸ।
ਕੀ ਹੋ ਗਿਆ?
ਵੀ ਕੀ ਗੱਲਬਾਤ ਆ ਕਿ ਤੈਨੂੰ ਇੰਨਾ ਮਹੀਨਾ ਹੋ ਗਿਆ ਘਰੇ ਬੈਠੀ ਨੂੰ, ਤੂੰ ਮਾੜਾ ਮੋਟਾ ਤੂੰ ਮੈਨੂੰ ਵੀ ਨਹੀਂ ਦੱਸ ਸਕਦੀ? ਰੋਜ਼ ਸਤਿ ਸ੍ਰੀ ਅਕਾਲ ਕਹਿ ਕੇ ਲੰਘ ਤਾਂ ਸਤਿ ਸ੍ਰੀ ਅਕਾਲ।
ਫਿਰ ਤੋਏ ਲੈ, ਹੁਣ ਆਪਦਾ ਘਰ ਹੈ, ਜੇ ਬੰਦਾ 4 ਦਿਨ ਰਹਿ ਜੂ ਫਿਰ ਕਿੱਡੀ
4 ਦਿਨ ਹੋਏ ਨਾ।
ਚਾਰ ਦਿਨ ਹੋ ਜੇ।
ਫਿਰ ਤਾਏ ਮੈਨੂੰ ਐ ਦੱਸ ਵੀ ਹੁਣ ਮੈਂ ਕੀ ਕਹਾਂ? ਕਦੇ ਫੋਨ ਵੀ ਆਇਆ ਉਹਨਾਂ ਦਾ? ਕਦੇ ਕੋਈ ਲੈਣ ਆਇਆ? ਜੇ ਬੰਦੇ ਨੇ ਘਰ ਵਸਾਉਣਾ ਹੋਵੇ, ਬੰਦਾ ਲੈਣ ਵੀ ਆਉਂਦਾ ਹੁੰਦਾ।
ਲੈਣ ਆਉਂਦਾ ਹੁੰਦਾ, ਕੀ ਪਤਾ ਕੀ ਕਰਕੇ ਆਇਆ, ਕੋਈ ਗੱਲਬਾਤ ਤਾਂ ਦੱਸ ਵੀ ਕੀ ਕਾਰਨ ਕੀ ਹੈ, ਕਾਹਦੇ ਵਾਸਤੇ ਆਈ ਤੂੰ, ਕੀ ਕਰਕੇ?
ਅਖੇ ਕੀ ਕਰਕੇ ਆਈ ਆਂ? ਬੰਦਾ ਮਾਰ ਕੇ ਆਈ ਆਂ ਉੱਥੇ।
ਆ ਬੰਦਾ
ਹੱਦ ਹੋ ਗਈ ਲੈ। ਉਹ ਕਬੂਤਰ ਰੱਖਦਾ, ਸਾਰਾ ਦਿਨ ਕੰਮ ਨਹੀਂ ਕਰਦਾ ਹੈਗਾ, ਨਾ ਉਹਦੀ ਮਾਂ ਉਹਨੂੰ ਕੁਝ ਕਹਿੰਦੀ ਹੈਗੀ।
ਤੇ ਕਬੂਤਰ ਰੱਖਦਾ ਵਾ, ਤੂੰ ਕਬੂਤਰ ਦਾ ਦੱਸ, ਵਜ੍ਹਾ ਨੂੰ ਸਮਝਾ ਗੱਲ ਕੋਈ, ਮਾਂ ਪਿਓ ਨੂੰ ਸਮਝਾ, ਬਹਾ ਉਹਨਾਂ ਨੂੰ, ਉਹਦੇ ਰਿਸ਼ਤੇਦਾਰਾਂ ਕੋਈ ਭੈਣ ਭਾਈ ਨੂੰ ਬੋਲਿਆ।
ਉਹਦੀ ਮਾਂ ਕਹਿੰਦੀ ਇਹ ਤਾਂ ਐਂ ਕਰੂਗਾ ਬਈ, ਇਹ ਤਾਂ ਪਹਿਲਾਂ ਵੀ ਐਂ ਕਰਦਾ ਸੀ, ਇਹ ਤਾਂ ਹੁਣ ਵੀ ਐਂ ਕਰੂਗਾ। ਨਾ ਤਾਇਆ ਜੀ, ਤੁਸੀਂ ਦੱਸੋ ਵੀ ਬੰਦੇ ਨੂੰ ਵਿਆਹ ਤੋਂ ਬਾਅਦ ਸੁਧਰਨਾ ਚਾਹੀਦਾ ਕਿ ਨਹੀਂ ਸੁਧਰਨਾ ਚਾਹੀਦਾ?
ਤੂੰ ਸੁਧਰ ਨਹੀਂ ਚਾਹੀਦਾ, ਤੂੰ ਪਹਿਲਾਂ ਕੀ ਕੋਈ ਉਹ ਹੁੰਦਾ ਸੁਧਰਨ ਦਾ ਜੋਰ
ਇੱਕ ਤਾਂ ਨਾ ਆਪਣੇ ਲੋਕ ਜਿਹੜੇ ਸਿਆਣੇ ਕਹਿੰਦੇ, ਅਗਲਾ ਕਹਿੰਦਾ ਵਿਆਹ ਕਰ ਦੋ ਸੁਧਰ ਜੂਗਾ। ਵਿਆਹ ਕਰਕੇ ਬੰਦਾ ਸੁਧਰਦਾ ਨਹੀਂ, ਬੰਦਾ ਡਰ ਖੁੱਲ ਜਾਂਦਾ। ਪਤਾ ਬੰਦੇ ਨੂੰ ਡਰ ਹੁੰਦਾਗਾ ਵੀ ਲੈ ਮੇਰਾ ਵਿਆਹ ਹੋਊਗਾ, ਵੀ ਜੇ ਮੈਂ ਪੁੱਠੀਆਂ ਹਰਕਤਾਂ ਕਰੂੰਗਾ ਵੀ ਮੇਰਾ ਵਿਆਹ ਨਹੀਂ ਹੋਣਾ। ਜਦੋਂ ਵਿਆਹ ਹੋ ਜਾਂਦਾ ਫਿਰ ਅਗਲੇ ਹੁੰਦਾ ਹੁਣ ਕਿਹੜਾ ਮੇਰੀ ਮੰਗ ਸੁੱਟ ਜੂ, ਜੋ ਹੁੰਦਾ ਕਰ ਲੋ। ਉਹੀ ਕੰਮ ਉਹ ਕਰ ਰਿਹਾ ਹੁਣ।
ਤੂੰ ਤਾਂ ਮੈਨੂੰ ਲੱਗਦਾ ਵਕੀਲ ਬਣੀ ਬੈਠੀ ਹੈ ਨਾ।
ਲੈ।
ਵਕੀਲ ਜੇ ਤਾਇਆ, ਤੈਨੂੰ ਤਾਂ ਨਾ ਗੱਲਾਂ ਆਉਂਦੀਆਂ ਨੇ ਗੱਲਾਂ। ਜੇ ਤੇਰੀ ਕੁੜੀ ਹੁੰਦੀ ਨਾ ਤੈਨੂੰ ਫਿਰ ਪਤਾ ਲੱਗਦਾ।
ਕੁੜੀ ਤੂੰ ਕਿਹਦੀ ਆ? ਕੁੜੀ ਹੁੰਦੀ ਅਜੇ, ਕੁੜੀ ਹੁੰਦੀ।
ਜਿਹਦੇ ਬੀਤਦੀ ਆ ਨਾ ਉਹ ਨਹੀਂ ਪਤਾ ਲੱਗਦਾ ਹੁੰਦਾ। ਤੂੰ ਤਾਂ ਲੜਨ
ਆਹ ਕੀ ਮਤਲਬ ਹੈ? ਕੁੜੀ ਹੁੰਦੀ, ਕੁੜੀ ਹੁੰਦੀ। ਇਹੋ ਜਿਹਾ ਨੀ ਮੈਂ ਬੋਲਣ ਦਾ, ਗਲ ਪੱਟ ਲੂੰ ਸਾਰਾ ਦਿਨ। ਕੋਈ ਗੱਲ ਕਸੂਰ ਹੈ ਦੱਸ ਵੀ ਆਹ ਕਸੂਰ ਹੈ, ਮੈਂ ਪੁੱਛ ਲੂੰ ਜਾ ਕੇ।
ਪਤਾ ਨਹੀਂ ਤਾਈ ਤੇਰੇ ਨਾਲ ਕਿਵੇਂ ਕਰਦੀ।
ਕਿਵੇਂ ਕਰਦੀ ਆ ਤਾਈ?
ਮੈਂ ਤਾਂ ਜਾਨੀ ਆ।
ਜੁੰਡੇ ਦੇ ਖਿਲਾਰ ਉੱਤੇ ਇਹ ਬੈਠੀ ਹੈ।
ਸੁਣਨੀ ਕਿਸੇ ਨੇ ਨਹੀਂ, ਸੁਣਾਉਣੀਆਂ ਸਾਰਿਆਂ ਨੇ ਆ।
ਸੁਣਾਉਣੀਆਂ ਸਾਰੇ, ਬੁੱਕਲ ਮਾਰ ਕੇ।
ਤੇਰੇ ਚਾਬੀ ਲੈਣ।
ਉਹ ਵਗ ਜਾ ਬਣਾ, ਬੁੱਕਲ ਮਾਰ ਕੇ ਬੈਠੀ ਆ ਮੌਜ ਨਾਲ। ਉਹਨੂੰ ਐ ਨਹੀਂ ਕਹਿੰਦੀ ਚੱਲ ਚੱਲ ਬੋਲੀ ਜਾਂਦੀ ਆ।
ਲੈ ਚੱਲ ਚੱਲ ਬੋਲੀ ਜਾਂਦੀ, ਮੈਂ ਦੁਖੀ ਹੋਈ ਪਈ ਆ ਉਹ।
ਦੁਖੀ ਹੋਈ ਪਈ ਐ, ਦੁਖੀ ਹੋਈ ਪਈ ਐ, ਹੱਥ ਮਾਰੀ ਜਾ, ਦੁਖੀ ਹੋਈ ਪਈ ਐ। ਦੁਬਾਰੇ ਮੈਂ ਉਹ ਤੋਰ ਦੇਗੀ, ਲੈ ਲੂ ਕੋਈ ਕਿੱਲਾ ਵੀ ਕਿਉਂ ਖੜਾ ਸੁੱਟਣਾ ਫਿਰਦੀ ਆ ਗੱਲਾਂ ਮਾਰਦੀ ਬਿਨਾਂ ਮਾਂ ਤੋਂ। ਨਾਲੇ ਇੱਥੇ ਘਰੇ ਪਾਨ ਕਰਨ ਨੂੰ ਨੂੰਹਾਂ ਨਾ ਪਊਗਾ। ਜਵਾਕ ਬਗਾਨਾ ਜਵਾਕ ਮੰਨਣ ਲੱਗੇ ਤਾਂ ਉਹਦਾ ਵਿੱਚੋਂ ਕਿ ਰਾਤੀ ਪੁੱਤ ਵਿਆਹਿਆ ਹੋਵੇ ਨਾ ਕਰ ਉਹ ਹੋਵੇ ਇਹ ਸਹੁਰੀ ਪੇਕੇ ਰਹੇ, ਉਹਨੂੰ ਬਗਾਨੇ ਮੰਨਣ ਲੱਗ ਜਾਂਦੀਆਂ ਨਾ। ਇਹ ਗੱਲ ਨਹੀਂ ਹੈਗੀ ਜਿਹੜੀ ਕੁਮਾਰੀ ਧੀ ਪੁੱਤ ਦੀ ਹੇਜ ਕਰਦੀਆਂ ਭਰਜਾਈਆਂ, ਹੀਰਾ ਨਹੀਂ ਕਰਦੀਆਂ ਹੁੰਦੀਆਂ।
ਲੈ ਮੈਂ ਤਾਂ ਤੇਰੇ ਮੂਹਰੇ ਹੱਥ ਬੰਨੇ, ਮੈਂ ਤਾਂ ਕੁਛ ਨਹੀਂ ਕਹਿੰਦੀ।
ਹੱਥ ਬੰਨੇ, ਇਹਨੂੰ ਗੱਲ ਸਮਝਾ ਕੇ ਉਹ ਕਰ ਤੇ ਚੱਲ ਮੇਰੇ ਨਾਲ ਤੋਰ ਇਹਨੂੰ ਸਵੇਰੇ, ਮੈਂ ਜਾ ਕੇ ਪਤਾ ਲੈ ਲਵਾਂ ਗੱਲ ਕੀ ਹੈ।
ਕਿਉਂ ਤੋਰਾਂ ਮੈਂ ਕੁੜੀ ਨੂੰ? ਮੈਂ ਤਾਂ ਕੁੜੀ ਨੂੰ ਫੇਰ ਤੋਰੂੰਗੀ ਜੇ ਉਹ ਮੁੰਡਾ ਆ ਕੇ ਤੇ ਉਹਦੀ ਮਾਂ ਆ ਕੇ ਮੇਰੇ ਪੈਰਾਂ 'ਚ ਡਿੱਗਣ ਤੇ ਕੁੜੀ ਦੇ ਪੈਰੀਂ ਹੱਥ ਲਾਉਣ।
ਅੱਛਾ, ਤੇਰੇ ਪੈਰਾਂ 'ਚ ਡਿੱਗਣ। ਤੇਰੀ ਗੱਲ ਕੋਈ ਉਹਨਾਂ ਨਾਲ ਹੋਈ ਆ?
ਮੇਰੀ ਗੱਲ ਨਹੀਂ ਹੋਈ। ਮੈਂ ਤਾਂ ਕੁੜੀ ਕਹਿੰਦੀ ਤੈਨੂੰ ਨਹੀਂ ਗੱਲ ਕਰਨ ਦੀ ਲੋੜ।
ਫੇਰ ਮੈਨੂੰ ਐ ਲੱਗਦਾ ਗੱਲ ਸਾਰਾ ਖੋਟ ਹੀ ਕੁੜੀ ਚ ਹੋਊਗਾ, ਜੋ ਕੁੜੀ ਉਹਨਾਂ ਨਾਲ ਗੱਲ ਨਹੀਂ ਕਰਾਉਂਦੀ। ਜੇ ਕੁੜੀ ਉਹਨਾਂ ਨਾਲ ਗੱਲ ਕਰਾਉਂਦੀ, ਤੇਰੀ ਗੱਲ ਹੁੰਦੀ, ਫਿਰ ਕੁਛ ਉਹਨਾਂ ਦੀਆਂ ਗੱਲਾਂ ਸੁਣਦੇ, ਕੁਛ ਇਹਦੀਆਂ ਸੁਣਦੇ, ਫਿਰ ਆਪਾਂ ਨੂੰ ਪਤਾ ਲੱਗਦਾ ਵੀ ਕੀ ਚ ਕੀ ਖੋਟ ਆ, ਕੀ ਚ ਕੀ ਕਸੂਰ ਹੈ। ਮਾੜਾ ਮੋਟਾ ਅਕਲ ਨੂੰ ਹੱਥ ਮਾਰ, ਇਹੋ ਜਿਹਾ ਦਿਮਾਗ ਨਾ ਲੜਾ।
ਇਹਨੂੰ ਮਾੜਾ ਜਿਹਾ ਵਰਤ ਲੈ, ਇਹਨੂੰ ਉਹੇ ਜਿਹੇ ਨਹੀਂ ਰੱਖਣਾ ਚਾਹੀਦਾ ਹੈਗਾ ਇਹ ਵੀ ਉਹਨੇ ਦੀ ਵਿਕ ਜੇ ਜਿੰਨੇ ਦਾ ਆਇਆਗਾ, ਇਹ ਘਸਾਉਣਾ ਹੁੰਦਾ ਇਹ।
ਲੈ।
ਹਾਂ ਹਾਂ, ਲੈ ਲੈ ਕੇ ਤੈਨੂੰ ਲੱਗਾ ਕਿ ਲੱਗਾ?
ਮੈਨੂੰ ਲੱਗ ਗਿਆ।
ਸਿਆਣੀ ਸੋਚਿਆ ਤੂੰ। ਜਵਾਕਾਂ
ਮੇਰੀ ਕੁੜੀ ਉਹਨਾਂ ਦੇ ਘਰੇ ਜਾ ਕੇ ਕੁਛ ਖਾ ਕੇ ਮਰ ਜੇ, ਮੈਂ ਉਹੀ ਗੱਲ ਹੈ, ਮੇਰੇ ਦੱਸ ਕੋਈ ਮਗਰ।
ਐ ਨਹੀਂ ਕੋਈ ਮਰਦਾ ਹੁੰਦਾ ਜਵਾਕ ਖਾ ਕੇ ਮਰ ਜੇ ਕੋਈ। ਖਾਨੇ ਦੀ ਗੱਲ ਪਾਵਾਂਗੇ, ਉਹਨਾਂ ਦੀ ਸੁਣਾਂਗੇ, ਇਹਦੀ ਸੁਣਾਵਾਂਗੇ, ਫੇਰ ਕੋਈ ਗੱਲ ਮੂੰਹ ਚ ਪਤਾ ਲੱਗੂ ਕੀ ਚ ਕੀ ਆ, ਕੀ ਗੱਲ ਹੈ।
ਤੂੰ ਕਰ ਲਈ।
ਐ ਨਹੀਂ ਗੱਲਾਂ ਚੱਲਦੀਆਂ ਹੁੰਦੀਆਂ, ਮੈਂ ਤੈਨੂੰ ਦੱਸਾਂ।
ਮੈਂ ਤਾਂ ਜਿਹੜੀ ਗੱਲ ਕਹੀ ਤੀ, ਮੈਂ ਤਾਂ ਪੱਥਰ ਤੇ ਲਖੀਰ ਰੱਖੂੰਗੀ, ਇਹੀ ਗੱਲ ਕਹੂੰਗੀ ਮੈਂ ਤਾਂ ਬਸ। ਮੈਂ ਨਹੀਂ
ਮੈਨੂੰ ਐ ਲੱਗਦਾ ਤੂੰ ਕੰਮ ਜਿਹੜਾ ਨਹੀਂ ਉਹ ਕਰਨਾ ਉਹੀ ਕੰਮ ਕਰਾਵੇਂਗੀ ਨਾ। ਸਾਰੇ ਲਾਣੇ 'ਚ ਕੋਈ ਥੂ ਨਹੀਂ ਥੱਕਦਾ ਗੱਲ ਆਉਂਦਾ, ਤੂੰ ਕਰਾਵੇਂਗੀ ਕੰਮ ਸਾਰੇ।
ਲੈ ਲੈ ਲੈ, ਸਿਉਣੇ
ਗੱਡੇ ਪਈ ਸਾਗ ਚੱਲਦੇ ਸਾਰੇ ਲਾਣੇ ਤੇ ਕੋਈ ਕਿਸੇ ਦਾ ਧੀ ਪੁੱਤ ਕੁਸਕਦਾ ਨਹੀਂ। ਪਰ ਤੂੰ ਆ ਨਵੀਂ ਆ ਗਈ ਹੋਰ।
ਤਾਂ ਸਿਉਣੇ ਵਰਗੀ ਕੁੜੀ ਸੀ ਮੇਰੀ। ਤਾਂ ਸਿਉਣੇ ਵਰਗੀ ਕੁੜੀ ਸੀ ਮੇਰੀ, ਉਹ ਤਾਂ ਤੂੰ ਵੀ ਕਹੇ।
ਸੋਨੇ ਵਰਗੀ ਹੁਣ ਕੀ ਕੁੜੀ ਪਿੱਤਲ ਵਰਗੀ ਹੋ ਗਈ ਹੁਣ ਵੀ ਸੋਨਾ ਹੀ ਆ।
ਬਾਹਲੇ ਚੰਗੇ ਆ ਬੰਦੇ, ਬਾਹਲੇ ਚੰਗੇ ਆ।
ਚੰਗੇ ਸਹਿਤੀਆਂ ਦਿੱਤੀਆਂ ਸੀ ਕੁੱਲ ਸਹਿਤੀਆਂ ਹੋ ਗਏ, ਫੇਰ ਹੀ ਉਹ ਕਹਿੰਦੇ ਸੀ ਬੋਲੀ ਜਾਂਦੀ ਆ ਦਵਾ ਦਵਾ।
ਉਹ ਤਾਂ ਕਾਣੀ ਕੌਡੀ ਦਾ ਨੀਗਾ।
ਕਹਾਣੀ ਕੌਡੀ ਦਾ ਨਹੀਂ।
ਸੁਣ ਕੇ ਹੁਣ ਉਹੀ ਗੱਲ ਲੈ ਪਾ ਗਿਆ, ਕੋਈ ਗੱਲ ਰਾਹ ਲੜਨ ਲੱਗ ਗਿਆ।
ਮਨਪ੍ਰੀਤ।
ਹਾਂ।
ਚਾਹ ਪੀ ਲੈ ਭਾਈ।
ਅੰਦਰ ਫੜਾ ਦੀ ਭਾਬੀ, ਮੈਂ ਤਾਂ ਅੰਦਰ ਹੀ ਪੀਉਂਗੀ।
ਮੇਰੇ ਕੋਲੇ ਹੋਰ ਵੀ ਕੰਮ ਹੈ, ਮੈਂ ਕੱਲੀ ਤੇਰੀ ਚਾਹ ਤੇ ਤਾਂ ਨਹੀਂ ਬੈਠੀ। ਹੁਣ ਪਾਈ ਪਈ ਆ ਬਾਟੀਆਂ 'ਚ, ਪੀ ਲਾ, ਹੁਣ ਮੈਂ ਅੰਦਰ ਜਾਵਾਂ।
ਆਹੋ, ਜਿੰਨੇ ਟਾਈਮ ਨੂੰ ਇੰਨੀਆਂ ਗੱਲਾਂ ਸੁਣਾਤੀਆਂ, ਉਹਨਾਂ ਨੂੰ ਅੰਦਰ ਪਹੁੰਚ ਜਾਂਦੀ ਚਾਹ।
ਨਹੀਂ, ਨਾਲੇ ਮੇਰੀ ਗੱਲ ਸੁਣ, ਤਾਏ ਜੀ ਨਾਲ ਐਂ ਬੋਲਦੇ ਹੁੰਦੇ ਆ? ਬੋਲਣ ਦੀ ਵੀ ਨਹੀਂ ਅਕਲ ਤੈਨੂੰ ਜਮਾਂ ਹੀ।
ਤਾਇਆ ਜੀ ਜੀ ਕਹਾਉਣ ਦੇ ਲਾਇਕ ਹੈਗਾ ਉਹ? ਜੀ ਜੀ ਕਰਦੇ ਰਹੋ ਜੀ ਤਾਂ ਉਹਨੂੰ ਉਹਦੇ ਪੁੱਤ ਨਹੀਂ ਕਹਿੰਦੇ ਹੈਗੇ, ਲੱਗਦੀ ਹੈ ਜੀ ਦੀ।
ਪਿਓਾਂ ਵਰਗਾ ਐ, ਐਂ ਨਹੀਂ ਬੋਲਦੇ ਹੁੰਦੇ, ਸਿੱਧਾ ਭਸੜ ਭਸੜ ਬੋਲੀ।
ਪਿਓ ਤਾਂ ਨਹੀਂ ਹੈਗਾ, ਪਿਓਾਂ ਵਰਗਾ ਹੀ ਆ। ਹਰ ਕੋਈ ਪਿਓ ਨਹੀਂ ਬਣ ਜਾਂਦਾ, ਚਾਚੇ ਤਾਂ ਪਿਓ ਥੋੜੀ ਬਣਦੇ ਹੁੰਦੇ ਨੇ, ਸ਼ਰੀਕ ਹੀ ਰਹਿੰਦੇ ਹੁੰਦੇ ਨੇ।
ਜੇ ਉਹਨੂੰ ਤੇਰਾ ਦੁੱਖ ਹੋਇਆ ਨਾ ਤਾਈਓ ਘਰੇ ਆਇਆ, ਕੋਈ ਨਹੀਂ ਆਇਆ, ਦੂਜਾ ਛੋਟਾ ਚਾਚਾ ਨਹੀਂ ਆਇਆ ਆਪਣੇ ਘਰੇ।
ਬਸ ਭਾਬੀ, ਮੈਨੂੰ ਨਾ ਸਾਰੇ ਪਤਾ ਹੈ ਕੌਣ ਮੇਰਾ ਕਰਦਾ ਤੇ ਕੌਣ ਨਹੀਂ ਕਰਦਾ।
ਨਹੀਂ ਭੈਣੇ, ਤੈਨੂੰ ਤਾਂ ਨਾ ਛੇੜੇ 'ਚ ਹੀ ਘੱਟ ਹੈ। ਜੇ ਮਾਂ ਨੂੰ ਕੁਛ ਕਹਿੰਦੇ ਆ, ਮਾਂ ਐ ਕਹਿ ਦਿੰਦੀ ਆ ਮੇਰੀ ਧੀ ਦੀਆਂ ਦੋ ਰੋਟੀਆਂ ਨਹੀਂ ਤੁਸੀਂ ਜਰਦੇ, ਤੇ ਤੂੰ ਉਦੋਂ ਕੋਈ ਮਾੜੀ ਮੋਟੀ ਨਾ, ਮਹੀਨਾ ਹੋ ਗਿਆ ਤੈਨੂੰ ਘਰੇ ਬੈਠੀ ਨੂੰ, ਮਾੜੀ ਮੋਟੀ ਢੈਲੀ ਪੈ ਜਾ।
ਫਿਰ ਇੱਕ ਭਾਬੀ ਮੈਂ ਕੁਛ ਖਾ ਕੇ ਮਰ ਜਾ ਹੈ? ਤੁਸੀਂ ਤਾਂ ਐ ਕਹਿੰਦੇ ਹੋ ਵੀ ਹੋਰਾਂ ਕੁੜੀਆਂ ਵਾਂਗੂ ਮੈਂ ਰੋਈ ਜਾਵਾਂ ਸਾਰਾ ਦਿਨ ਵੀ ਮੇਰਾ ਘਰ ਵਾਲਾ ਮੈਨੂੰ ਲੈਣ ਨਹੀਂ ਆਇਆ, ਕੁਛ ਖਾ ਕੇ ਮਰ ਜਾ ਹਨਾ, ਮਗਰੋਂ ਲੈ ਜਾ ਤੁਹਾਡੇ ਨਾਲੇ ਉਹ ਸੌਖਾ ਹੋ ਜਾਊ, ਨਾਲੇ ਤੁਸੀਂ ਹੋ ਜਾਓ।
ਫਿਰ ਸਾਨੂੰ ਕੁਛ ਦੇ ਦੇ, ਜੇ ਤੂੰ ਨਹੀਂ ਆਪ ਕੁਛ ਖਾਣਾ ਸਾਨੂੰ।
ਨਾਲੇ ਔਖੇ ਬਈ ਖਾ ਲਓ ਫਿਰ ਇਹ ਚ ਮੈਂ ਤਾਂ ਤੁਹਾਨੂੰ ਕੋਈ ਤੁਹਾਡੇ ਗਲ ਗੁੱਠਾ ਨਹੀਂ ਦਿੱਤਾ ਹੋਇਆ ਹੈਗਾ।
ਫਿਰ ਜਦੋਂ ਹੁਣ ਦੁਨੀਆ ਦਾ ਬਦਨਾਮੀ ਦਵਾਉਣੀ ਐ, ਫਿਰ ਤਾਂ ਖਾਣ 'ਚ ਹੀ ਫਾਇਦਾ ਹੈ।
ਬਦਨਾਮੀ ਤੋਂ ਨੂੰ ਮੈਂ ਭਾਬੀ ਕਿਸੇ ਨਾਲ ਭੱਜ ਗਈ ਹੈ?
ਇਹ ਭੱਜਿਆਂ ਨਾਲੋਂ ਘੱਟ ਐ, ਘਰੋਂ ਤਾਂ ਭੱਜ ਕੇ ਆਈ ਆ ਹੁਣ ਉੱਥੋਂ ਆਪਦੇ ਸਹੁਰਿਆਂ ਤੋਂ।
ਭੱਜ ਕੇ ਨਹੀਂ ਆਈ, ਰੁੱਸ ਕੇ ਆਈ ਆ। ਭੱਜੀਆਂ ਰੁੱਸੀਆਂ 'ਚ ਬਹੁਤ ਫਰਕ ਹੁੰਦਾ।
ਮੈਨੂੰ ਬਾਈ ਨੇ ਦੱਸਿਆ, ਮੇਰੇ ਕੋਲ ਫੋਨ ਆਇਆ ਸੀ, ਕਹਿੰਦਾ ਭੈਣੇ ਚੱਕੇ ਕੱਪੜੇ ਤੇ ਉੱਡ ਗਈ।
ਅੱਛਾ, ਬਾਈ ਦੀਆਂ ਗੱਲਾਂ ਤੇ ਤਾਂ ਯਕੀਨ ਕਰ ਲਿਆ, ਚੱਕੇ ਕੱਪੜੇ ਤੇ ਉੱਡ ਗਈ। ਤੇ ਮੇਰੀ ਕਦੇ ਸੁਣੀ ਆ? ਬਾਈ ਨੇ ਦੱਸਿਆ ਵੀ ਮੈਂ ਕੀ ਕਰਤੂਤ ਕਰਦਾ?
ਜਦੋਂ ਭੈਣੇ ਤੇਰੇ ਗਿੱਠ ਦੀ ਲੁਤਰੋ ਲੱਗੀ ਐਡੀ ਜਵਾਨ ਤੇਰੇ ਬੋਲਣ ਨੂੰ, ਤੇਰੀ ਤਾਂ ਗੱਲ ਤੇ ਮੈਨੂੰ ਰੱਤੀ ਭਰ ਯਕੀਨ ਨਹੀਂ, ਬਾਈ ਦੀ ਗੱਲ ਤੇ ਹੀ ਯਕੀਨ ਹੈ।
ਅੱਛਾ, ਉਹ ਕਬੂਤਰ ਵਾਸਤੇ ਹੈਗਾ ਤੈਨੂੰ।
ਨਹੀਂ ਚੱਲ ਫੇਰ ਕੀ ਹੋ ਗਿਆ ਜੇ ਚਾਰ ਕਬੂਤਰ ਰੱਖ ਲਏ, ਸ਼ੌਂਕ ਦੇ ਮਾਰੇ ਨੇ ਬੰਦਾ ਰੱਖ ਹੀ ਲੈਂਦਾ ਹੁੰਦਾ ਹੈ।
ਉਹ ਰੱਖੇ, ਐਂ ਨਹੀਂ ਕਹਿੰਦੇ ਵੀ ਸ਼ੌਂਕ ਨੂੰ ਨਾ ਰੱਖੇ, ਰੱਖੇ, ਪਰ ਬੰਦਾ ਕੰਮ ਨੂੰ ਕੰਮ ਤਾਂ ਸਮਝੇ। ਕੰਮ ਤਾਂ ਕਰਦਾ ਨਹੀਂ ਹੈਗਾ, ਜ਼ਮੀਨ ਠੇਕੇ ਤੇ ਦੇ ਦਿੰਦਾ, ਆ ਫਿਰ ਜਾਂਦਾ ਹੱਲ ਹੱਲ ਕਰਦਾ।
ਤੂੰ ਕਿਹੜਾ ਕੰਮ ਨੂੰ ਕੰਮ ਸਮਝਦੀ ਐ? ਜੇ ਮੈਂ ਤੇਰੇ ਵਾਸਤੇ ਚਾਹ ਬਣਾ ਲਈ, ਤੈਨੂੰ ਤਾਂ ਐ ਲੱਗਦਾ ਤੂੰ ਤਾਂ ਵਿਹਲੀ ਐ ਭਾਬੀ, ਆਮਲੀਆਂ ਵਰ ਨੂੰ ਸਰੀਰ ਲਾ ਛੱਡਿਆ, ਤੂੰ ਤਾਂ ਇਹਨੂੰ ਵੀ ਗੱਲਾਂ ਨੂੰ ਉਹ ਦਵਾਲ ਨਹੀਂ ਆਉਂਦੀ।
ਚੱਲ ਭਾਬੀ, ਮੈਨੂੰ ਤਾਂ ਤੂੰ ਮਾੜਾ ਹੀ ਕਹੇਂਗੀ। ਚਾਹ ਪੀਣ ਦੇਂਗੀ ਹੁਣ ਘੁੱਟ? ਉਹ ਵੀ ਉੱਥੇ ਰਖਾਤੀ ਗੱਲਾਂ ਗੱਲਾਂ ਦੇ ਵਿੱਚ।
ਚੰਗਾ ਭੈਣੇ, ਆਪਦੀ ਚੱਕ ਕੇ ਲੈ ਜਾ, ਅੰਦਰ ਜਾ ਕੇ ਪੀ ਲਾ, ਤੈਨੂੰ ਮੇਰੇ ਕੋਲੇ ਬੈਠ।
ਅੰਦਰ ਜਾ ਕੇ ਪੀਉਂਗੀ, ਨਾਲੇ ਆ ਵੀ ਦੇ ਦੇ, ਜਵਾਕੜੀਆਂ ਤੂੰ ਖਾਣ ਨੂੰ ਇਹ।
ਲੋ ਗੱਲਾਂ ਦੀ ਦਾਦੀ, ਕਿਸੇ ਨੂੰ ਬਾਰੇ ਨਹੀਂ ਆਉਣ ਦਿੰਦੀ, ਤਾਏ ਜੀ ਨੂੰ ਨਹੀਂ ਚੱਜ ਨਾਲ ਬੋਲੀ, ਅਗਲਾ ਐਂ ਜਾ ਕੇ ਕਹੂਗਾ ਵੀ ਭਾਈ ਖੋਟ ਸਾਰਾ ਸਾਡੀ ਕੁੜੀ 'ਚ ਹੈ, ਕੱਚਾ ਹੁੰਦਾ ਨਹੀਂ ਬੋਲਿਆ, ਹੁਣ ਤਾਂ ਬੋਲ ਹੀ ਦਿੰਦਾ।